ਹੈਗਾ ਉਹ।
ਮੈਂ ਤਾਂ ਵੈਸੇ ਕੁਛ ਸਿਹਤ ਕਮਜ਼ੋਰ ਸੀ ਤੇ ਮੈਂ ਨਾ, ਨਹੀਂ ਤਾਂ ਮੈਂ ਤਿੰਨੇ ਦਿਨ ਆਉਣਾ ਸੀਗਾ, ਪਰ ਮੈਂ ਐਤਕੀ ਸੀਮਤ ਸਮੇਂ ਲਈ ਇਹਨਾਂ ਨੇ ਚਲੋ ਵੈਲੇਡਿਕਟਰੀ ਸੈਸ਼ਨ 'ਚ ਆ ਜਾਣਾ। ਪਰ ਮੈਂ ਖੁਸ਼ਕਿਸਮਤੀ ਸੀ ਕਿ ਵੈਸੇ ਤਾਂ ਲੇਟ ਹੋ ਗਿਆ ਘੰਟਾ ਉਹ ਜਿਹੜਾ ਸੈਸ਼ਨ ਹੈ, ਉਹ ਪੈਨਲ ਸੈਸ਼ਨ ਵੀ ਮੈਂ ਮਤਲਬ ਜਿਹੜਾ ਸੁਣਨ ਦਾ ਸੁਭਾਗ ਪ੍ਰਾਪਤ ਹੋ ਗਿਆ। ਬਹੁਤ ਹੀ ਮਤਲਬ ਵਧੀਆ ਗੱਲਾਂ ਹੋਈਆਂ ਨੇ। ਤੇ ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈਗਾ, ਮੈਂ ਤਾਂ ਸਿਰਫ ਜਿਹੜੇ ਨੁਕਤੇ ਆ ਮਤਲਬ ਉਹਨਾਂ ਦੀ ਵਿਆਖਿਆ ਨਹੀਂ ਕਰਾਂਗਾ, ਸਿਰਫ ਪੁਆਇੰਟ ਹੀ ਉਠਾਵਾਂਗਾ। ਤੋ ਪਹਿਲੀ ਗੱਲ ਹੈ ਕਿ ਸਾਹਿਤ ਤੇ ਸੱਭਿਆਚਾਰ, ਜਿਹੜਾ ਸਾਹਿਤ ਹੈ ਉਹ ਮਤਲਬ ਇੱਕ ਦਰਪਣ ਹੈ, ਸ਼ੀਸ਼ਾ ਹੈ, ਮਿਰਰ ਹੈ, ਜਿਹਦੇ ਜਿਹੜਾ ਸੱਭਿਆਚਾਰ, ਸਾਡੀਆਂ ਕਦਰਾਂ ਕੀਮਤਾਂ, ਸਾਡੇ ਮਾਪਦੰਡ, ਜਿਹੜੇ ਨਾਰਮਸ ਆਫ ਸੋਸਾਇਟੀ, ਇਹ ਸਾਰੀਆਂ ਅਸੀਂ ਉਸ 'ਚ ਦੇਖ ਸਕਦੇ ਹਾਂ। ਪਰ ਇਹ ਜਿਹੜਾ ਰਿਸ਼ਤਾ ਹੈਗਾ ਸੱਭਿਆਚਾਰ ਔਰ ਸਾਹਿਤ ਦਾ, ਇੱਕ ਪਾਸੜ ਨਹੀਂ ਹੈ, ਇਹ ਰੈਸੀਪ੍ਰੋਕਲ ਐਂਡ ਡਾਇਨਾਮਿਕ ਹੈ। ਇਹ ਖੜੌਤ ਵਾਲਾ ਰਿਸ਼ਤਾ ਸਟੈਟਿਕ ਵੀ ਨਹੀਂ ਹੈਗਾ। ਇਹ ਰਿਸ਼ਤਾ ਜਿਹੜਾ ਦੋ, ਮਤਲਬ ਸਾਹਿਤ ਜਿਹੜਾ ਉਹ ਸੱਭਿਆਚਾਰ ਚੋਂ ਨਿਕਲਦਾ, ਔਰ ਜਿਹੜਾ ਸੱਭਿਆਚਾਰ, ਮਤਲਬ ਸਾਹਿਤ ਹੈ ਜਿਹੜਾ, ਉਹ ਸੱਭਿਆਚਾਰ ਨੂੰ ਘੜਦਾ ਵੀ ਔਰ ਪ੍ਰਭਾਵਿਤ ਵੀ ਕਰਦਾ। ਤਾਂ ਹੁਣ ਗੱਲ ਹੈ ਕਿ ਜਦੋਂ ਵੀ ਅਸੀਂ ਚਾਹੇ ਸਾਹਿਤ ਦੀ ਗੱਲ ਕਰਨੀ ਹੈ, ਸੱਭਿਆਚਾਰ ਦੀ ਗੱਲ ਕਰਨੀ ਹੈ, ਤੇ ਵਿਸ਼ਵੀਕਰਨ ਜਿਹੜਾ ਨਾ ਉਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਜਿਸ ਯੁੱਗ 'ਚ ਅਸੀਂ ਰਹਿ ਰਹੇ ਹਾਂ, ਇਹ ਗਲੋਬਲਾਈਜੇਸ਼ਨ ਦਾ ਯੁੱਗ ਹੈ। ਤਾਂ ਚਾਹੇ ਸਾਹਿਤ ਹੈ ਚਾਹੇ ਸੱਭਿਆਚਾਰ ਹੈ, ਵਿਸ਼ਵੀਕਰਨ ਨੂੰ ਪੂਰੀ ਤਰ੍ਹਾਂ ਸਮਝੇ ਬਿਨਾਂ ਜਿਹੜੀ ਗੱਲ ਜਿਹੜੀ ਹੈ ਸਾਡੀ ਨਹੀਂ ਬਣੇਗੀ। ਤੋ ਮੇਰੀ ਜਿਹੜੀ ਡੈਫੀਨੇਸ਼ਨ ਹੈ ਜਿਹੜੀ ਗਲੋਬਲਾਈਜੇਸ਼ਨ ਦੀ, ਕਿ ਜਿੱਦਾਂ ਲੈਨਿਨ ਨੇ ਕਿਹਾ ਸੀ ਕਿ imperialism is the highest state of capitalism, ਤੇ ਜਿਹੜੀ globalization is the highest state of imperialism। ਇਹ ਤਾਂ ਹੁਣ ਫਰਕ ਕਿੰਨਾ ਹੈਗਾ ਕਿ ਜਿਹੜਾ ਮੈਂ ਕਹਿੰਦਾ ਹੁੰਦਾ ਕਿ ਜਿਹੜਾ ਸਾਮਰਾਜ ਹੈ, ਇੰਪੀਰੀਅਲਿਜ਼ਮ ਹੈ, ਉਹ ਇੱਕ ਨੇਜ਼ਾ, ਇੱਕ ਸਿਰਫ ਉੱਥੇ ਜਾ ਕੇ ਇਕਨੋਮਿਕਸ ਮਾਰਦੀ ਹੈ, ਲੇਕਿਨ ਜਿਹੜੀ ਜਦੋਂ ਗਲੋਬਲਾਈਜੇਸ਼ਨ ਬਣ ਜਾਂਦਾ, ਤ੍ਰਿਸ਼ੂਲ ਬਣ ਜਾਂਦੀ ਹੈ, ਉਹਦੇ ਨਾਲ ਦੋ ਹੋਰ ਆ ਜਾਂਦੇ, ਇੱਕ ਪਾਸੇ ਸੱਭਿਆਚਾਰ, ਇੱਕ ਪਾਸੇ ਟੈਕਨੋਲੋਜੀ, ਤੇ ਵਿਚਕਾਰ ਇਕਨੋਮਿਕਸ। ਫਿਰ ਹੁਣ ਆਪਾਂ ਨੇਜ਼ੇ ਦੀ ਥਾਂ ਤ੍ਰਿਸ਼ੂਲ ਦੀ ਮਾਰ ਦੇ ਥੱਲੇ ਆ ਗਏ। ਲੇਕਿਨ ਜਿਹੜਾ ਇੱਕ ਸਾਡੀ ਸਮਝਣ ਵਾਲੀ ਗੱਲ ਇਹ ਹੈ ਕਿ ਸੱਭਿਆਚਾਰ ਦਾ ਰੋਲ ਬਹੁਤ ਵੱਡਾ ਹੋ ਜਾਂਦਾ ਹੈ ਜਦੋਂ ਇੰਪੀਰੀਅਲਿਜ਼ਮ ਤੋਂ ਗਲੋਬਲਾਈਜੇਸ਼ਨ ਟਰਾਂਸਫਰਮੇਸ਼ਨ ਹੁੰਦੀ ਹੈ, ਕਿ ਜਿਹੜਾ ਗਲੋਬਲਾਈਜੇਸ਼ਨ ਕੰਜ਼ਿਊਮਰ ਕਲਚਰ, ਉਹ ਸਾਰਿਆਂ ਨੂੰ ਨਿਗਲਣਾ, ਹੜੱਪਣਾ ਸ਼ੁਰੂ ਕਰ ਦਿੰਦਾ।
ਹੁਣ ਜੇ ਆਪਾਂ ਇੱਦਾਂ ਹੀ ਦੇਖੀਏ ਨਾ ਕਿ ਗੁਲਾਮੀ ਦੀਆਂ ਵੀ ਜਿਹੜੀਆਂ ਤਿੰਨ ਸਟੇਜਸ, ਕਲੋਨੀਅਲਿਜ਼ਮ ਦੀ ਗੁਲਾਮੀ, ਇੰਪੀਰੀਅਲਿਜ਼ਮ ਦੀ ਗੁਲਾਮੀ ਔਰ ਗਲੋਬਲਾਈਜੇਸ਼ਨ ਦੀ ਗੁਲਾਮੀ। ਜਿਹੜੀ ਕਲੋਨੀਅਲ ਬਸਤੀਵਾਦੀ ਗੁਲਾਮੀ ਹੈ, ਉਹ ਸਰੀਰਕ ਗੁਲਾਮੀ ਹੈ। ਉੱਥੇ ਉਹਨਾਂ ਨੂੰ ਫੌਜ ਰੱਖਣੀ ਪੈਂਦੀ ਜਾਂ ਤਾਂ ਹਥਿਆਰ ਰੱਖਣਾ ਪੈਂਦਾ ਸੀ। ਜਿਹੜੀ ਇੰਪੀਰੀਅਲਿਜ਼ਮ, ਉਹਦੇ ਵਿੱਚ ਹੈ ਮਾਨਸਿਕ ਗੁਲਾਮੀ। ਫੌਜਾਂ ਤਾਂ ਵਾਪਸ ਬੁਲਾ ਲਈਆਂ, ਲੇਕਿਨ ਸਾਡੇ ਮਨ ਦੇ ਵਿੱਚ ਜਿਹੜਾ ਹੈ ਉਹ ਉਹਨਾਂ ਨੇ ਕੰਟਰੋਲ ਕਰ ਲਿਆ। ਮਾਈਂਡ ਸਾਡਾ ਜਿਹੜਾ ਵੀ ਇੱਕ ਜਿਹੜਾ ਉਹਨਾਂ ਦਾ ਇਕਨੋਮਿਕ ਸਿਸਟਮ ਹੈ, ਉਹਦੇ ਅਸੀਂ ਜਿਹੜੇ ਬਣ ਗਏ ਉਹਨਾਂ ਦੇ ਪੈਰੋਕਾਰ। ਤੋ ਅਸੀਂ ਉਹਨਾਂ ਨੂੰ ਸਭ ਫੌਜਾਂ ਰੱਖਣ ਦੀ ਕੀ ਲੋੜ ਹੈ? ਅਸੀਂ ਉਹਨਾਂ ਦਾ ਆਪ ਹੀ ਕੰਮ ਕਰ ਰਹੇ ਹਾਂ। ਲੇਕਿਨ ਜਦੋਂ ਗਲੋਬਲਾਈਜੇਸ਼ਨ ਆਉਂਦਾ ਹੈ ਤੇ ਇਹ ਰੂਹ ਦੀ ਗੁਲਾਮੀ ਹੈ। ਪਹਿਲਾਂ ਤੁਹਾਡਾ ਸਰੀਰ ਗੁਲਾਮ ਸੀ ਬਸਤੀਵਾਦ, ਫਿਰ ਮਤਲਬ ਜਿਹੜਾ ਤੁਹਾਡਾ ਸਾਮਰਾਜ ਦੇ ਵਿੱਚ ਜਿਹੜਾ ਤੁਹਾਡਾ ਮਨ ਗੁਲਾਮ ਹੋ ਗਿਆ। ਲੇਕਿਨ ਜਿਹੜੀ ਗਲੋਬਲਾਈਜੇਸ਼ਨ ਹੈ, ਇਹ ਤੁਹਾਡੀ ਰੂਹ ਗੁਲਾਮ ਹੋ ਗਈ। ਰੂਹ ਕਿਉਂ, ਕਿੱਦਾਂ ਗੁਲਾਮ ਹੁੰਦੀ ਹੈ? ਕਿ ਰੂਹ ਦਾ ਸੰਬੰਧ ਹੈ ਸਭਿਆਚਾਰ, ਕਲਚਰ। ਜਦੋਂ ਤੁਹਾਡਾ ਕਲਚਰ ਚਲਾ ਗਿਆ, ਫਿਰ ਤੁਹਾਡੀ ਰੂਹ ਵੀ ਗੁਲਾਮ ਹੋ ਗਈ। ਤੇ ਇਹ ਮੁਕੰਮਲ ਗੁਲਾਮੀ ਹੈ। ਇਹ ਆਪਾਂ ਨੂੰ ਮਤਲਬ ਜਿੱਥੇ ਘੱਟੋ ਘੱਟ ਤੁਸੀਂ ਦੇਖ ਲਓ ਕਿ ਜਦੋਂ ਲੋਕ ਬਸਤੀਵਾਦ ਦੇ ਵਿੱਚ ਮਤਲਬ ਲੋਕ ਜਿਹੜੇ ਸੀ ਆਪਣਾ ਸਭਿਆਚਾਰ, ਆਪਣੀਆਂ ਕਦਰਾਂ ਕੀਮਤਾਂ ਪ੍ਰੀਜ਼ਰਵ ਕਰ, ਲੇਕਿਨ ਅੱਜ ਜਿਹੜਾ ਹੈਗਾ ਜੋ ਮਤਲਬ ਜਲੂਸ ਨਿਕਲ ਰਿਹਾ ਤੁਹਾਡੇ ਸਾਹਮਣੇ ਹੈ। ਇੱਕ ਮਤਲਬ ਇਹ ਆਪਾਂ ਆਖਰ ਵਿੱਚ ਜਿਹੜੀ ਹੁਣ ਇਹ ਇਸ ਪੁਆਇੰਟ ਤੇ ਥੋੜ੍ਹਾ ਜਿਹਾ ਮੈਂ ਕਹਿਣਾ ਵੀ ਕਿਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਸਾਨੂੰ ਜਿਹੜਾ ਹੈ, ਵੈਸੇ ਤਾਂ ਕੈਪੀਟਲਿਜ਼ਮ ਜਿਹੜਾ ਹੈਗਾ, ਮੈਂ ਮਤਲਬ ਥੋੜ੍ਹਾ ਜਿਹਾ ਜਿਹੜੇ ਕਲਾਸਿਕ ਜਿਹੜੇ ਮਾਰਕਸਿਸਟ ਆ ਉਹਨਾਂ ਨਾਲ ਇਸ ਗੱਲ ਤੇ ਡਿਫਰੈਂਸ ਹੈ ਮੇਰਾ ਕਿ ਮੈਂ ਕੈਪੀਟਲਿਜ਼ਮ ਨੂੰ ਡੀਹਿਊਮਨਾਈਜ਼ਿੰਗ ਫਿਲਾਸਫੀ ਸਮਝਦਾ। ਇਸ ਤੋਂ ਸਾਨੂੰ ਦੂਰ ਹੋਣਾ ਪੈਣਾ ਹੈ। ਔਰ ਹਾਲੇ ਕਿ ਅਸੀਂ ਇਤਿਹਾਸ ਤੋਂ ਸਬਕ ਨਹੀਂ ਲੈ ਰਹੇ ਹਾਲੇ ਵੀ, ਕਿ ਅਸੀਂ ਕਹਿੰਦੇ ਕਿ ਕੈਪੀਟਲਿਜ਼ਮ ਜਿਹੜਾ ਫਿਊਡਲਿਜ਼ਮ ਤੋਂ ਉੱਪਰਲੀ ਸਟੇਜ ਹੈ। ਅਸੀਂ ਸਿਰਫ ਇੱਕ ਇਹ ਸਾਡਾ ਇਕੋਨੋਮਿਜ਼ਮ ਹੈ, ਇਹ ਆਰਥਿਕਵਾਦ ਦਾ ਸ਼ਿਕਾਰ ਅਸੀਂ ਜਦੋਂ ਇਹ ਕਹਿੰਦੇ ਹਾਂ। ਠੀਕ ਹੈ ਕਿ ਕੈਪੀਟਲਿਜ਼ਮ ਨੇ ਜਿਹੜਾ ਹੈਗਾ ਇਕਨੋਮਿਕ ਔਰ ਟੈਕਨੋਲੋਜੀ ਪ੍ਰੋਗਰੈਸ ਕੀਤੀ ਹੈ, ਕਿ ਹਿਊਮਨ ਲੈਵਲ ਤੇ ਉਹਨੇ ਇੰਨੀ ਡੀਜਨਰੇਸ਼ਨ ਕਦੇ ਹੋਈ ਨਹੀਂ। ਇਸ ਕਰਕੇ ਇਹ ਇੱਕ ਸਵਾਲ ਜਿਹੜਾ ਹੈਗਾ, ਇਹੀ ਮਾਰਕਸਿਜ਼ਮ ਨੂੰ ਜਿਹੜੀ ਮਾਰ ਪਈ ਹੈ ਉਹਦਾ ਕਾਰਨ ਹੈ ਕਿ ਜਿਹੜਾ ਅਸੀਂ ਮਾਰਕਸ ਦਾ ਜਿਹੜਾ ਪ੍ਰੋਜੈਕਟ ਕੀਤਾ ਹੈ ਕਿ ਮਾਰਕਸ ਦੇ ਵਿੱਚ ਇਕਨੋਮਿਕ ਥਿਊਰੀ ਵੀ ਹੈ ਔਰ ਮਾਰਕਸ ਦੇ ਵਿੱਚੋਂ ਅਸੀਂ ਜਿਹੜਾ ਖਾ ਗਏ ਵਿੱਚੋਂ ਉਹ ਹਿਊਮਨ, ਉਹਦਾ ਮੁੱਖ ਪੱਖ ਜਿਹੜਾ ਸੀ ਹਿਊਮਨਿਜ਼ਮ ਸੀ। ਜਿਹੜਾ ਮਾਰਕਸ ਨੇ ਜਿਹੜਾ, ਮੈਂ ਇੱਕ ਵਾਰੀ ਉੱਥੇ ਮੇਰੀ ਵਾਈਫ ਵੀ ਨਾਲ ਹੈ, ਅਸੀਂ ਕੇਰਲਾ ਗਏ ਤੇ ਉੱਥੇ ਦੋ ਕੁੜੀਆਂ ਸੀਗੀਆਂ ਜਰਮਨੀ ਤੋਂ, ਨੌਜਵਾਨ ਕੁੜੀਆਂ, ਤੇ ਉਹ PhD ਕਰ ਰਹੀਆਂ ਸੀਗੀਆਂ ਮਾਰਕਸਿਜ਼ਮ ਦੇ ਵਿੱਚ ਜਰਮਨੀ ਦੇ ਵਿੱਚ। ਤੋ ਸਾਡੇ ਨਾਲ ਉਹਨਾਂ ਦਾ ਸਾਥ ਬਣ ਗਿਆ। ਮੈਂ ਉਹਨਾਂ ਨੂੰ ਇਹ ਗੱਲ ਪੁੱਛੀ ਵੀ ਆਖਰ ਯੂਰਪ ਦੇ ਵਿੱਚ ਜਾਂ ਕਿਤੇ ਫੇਲਿਅਰ ਦਾ ਕੀ ਕਾਰਨ ਹੈ ਸਭ ਤੋਂ ਵੱਡਾ, ਤੁਹਾਨੂੰ ਕੀ ਸਮਝ ਆਉਂਦੀ ਹੈ? ਉਹ ਕਹਿੰਦੇ ਜੀ ਗੱਲ ਇਹ ਹੈ, 25 ਸਾਲ ਤੋਂ ਘੱਟ ਉਮਰ ਦੀਆਂ ਕੁੜੀਆਂ ਸੀ। ਉਹ ਕਹਿੰਦੇ ਆ ਵੀ ਦੋ ਚੀਜ਼ਾਂ ਸੀ, ਇਕਨੋਮਿਕਸ ਤੇ ਦੂਜਾ ਜਿਹੜਾ ਸੀ ਏਲੀਨੇਸ਼ਨ।
ਕਹਿੰਦਾ ਜੀ ਮਾਰਕਸਿਸਟਾਂ ਨੇ ਸਿਰਫ ਇਕਨੋਮਿਕਸ ਹੀ ਰੱਖ ਲਈ, ਜਿਹੜਾ ਹਿਊਮਨਿਜ਼ਮ ਦਾ ਐਸਪੈਕਟ ਸੀਗਾ ਉਹ ਵਿੱਚੋਂ ਕੱਢ ਕੇ ਬਾਹਰ ਮਾਰਿਆ, ਉਹਦੇ ਕਰਕੇ ਜਿਹੜੀ ਹੈ ਪੂਰੀ ਤਰ੍ਹਾਂ ਫੇਲਿਅਰ ਹੋ ਰਹੀ ਹੈ ਯੂਰਪ ਦੇ ਵਿੱਚ। ਤਾਂ ਮਤਲਬ ਜਿਹੜੀਆਂ 25 ਸਾਲ ਤੋਂ ਘੱਟ ਕੁੜੀਆਂ ਸਮਝ ਗਈਆਂ ਜਿਹੜੀਆਂ ਵੀ ਅਸੀਂ ਜਿਹੜਾ ਇਹ ਮਾਰਕਸ ਨੂੰ ਨਹੀਂ ਬਲੇਮ ਕਰ ਸਕਦੇ, ਅਸੀਂ ਇੱਕ ਗਲਤ ਸਮਝੇ, ਅਸੀਂ ਮਾਰਕਸਿਜ਼ਮ ਨੂੰ ਇਕੋਨੋਮਿਜ਼ਮ ਦੇ ਵਿੱਚ ਬਦਲਤਾ, ਆਰਥਿਕਵਾਦ ਬਣਾ ਦਿੱਤਾ। ਤਾਂ ਇਹ ਜਿਹੜੀ ਚੀਜ਼ ਹੈ ਇੱਥੇ ਇਸ ਕਰਕੇ ਕੁੱਟ ਪਈ ਹੈ। ਤੋ ਏਲੀਨੇਸ਼ਨ ਜਿਹੜੀ ਹੈ ਮਤਲਬ ਜਿਹੜੀ ਉਹ ਫਿਰ ਇਹਨੇ ਮਤਲਬ ਜਦ ਤੋੜਿਆ ਬੰਦੇ ਨੂੰ, ਜਿਹੜਾ ਗਲੋਬਲਾਈਜੇਸ਼ਨ ਤੋਂ ਟੁੱਟਣਾ ਮੁਕੰਮਲ ਹੋ ਗਿਆ ਵੀ ਬੰਦਾ ਕੁਦਰਤ ਤੋਂ ਟੁੱਟਿਆ, ਫਿਰ ਕੁਦਰਤ ਤੋਂ ਸਮਾਜ ਤੋਂ ਟੁੱਟਿਆ, ਸਮਾਜ ਤੋਂ ਬਾਅਦ ਜਿਹੜਾ ਪਰਿਵਾਰ ਤੋਂ ਟੁੱਟਿਆ, ਫਿਰ ਪਰਿਵਾਰ ਤੋਂ ਬਾਅਦ ਆਪਣੇ ਆਪ ਤੋਂ ਟੁੱਟ ਗਿਆ, ਸੈਲਫ ਏਲੀਨੇਸ਼ਨ। ਤੋ ਹੁਣ ਆਪਾਂ ਦੇਖ ਰਹੇ ਹਾਂ ਪੰਜਾਬ ਤਿੰਨਾਂ ਮਾਵਾਂ ਤੋਂ ਟੁੱਟ ਗਏ ਅਸੀਂ। ਅਸੀਂ ਉਹ ਧਰਤੀ ਮਾਂ ਤੋਂ ਵੀ ਟੁੱਟੇ, ਜਨਨੀ ਮਾਂ ਤੋਂ ਵੀ ਟੁੱਟੇ, ਔਰ ਸਭ ਤੋਂ ਇੰਪੋਰਟੈਂਟ ਜਿਹੜੀ ਸੱਭਿਆਚਾਰ ਜਾਂ ਮਾਂ ਬੋਲੀ ਹੈ, ਸੱਭਿਆਚਾਰ ਦਾ ਆਧਾਰ ਕੀ ਹੈ? ਬੋਲੀ। ਪਰ ਬੋਲੀ ਤੋਂ ਟੁੱਟ ਰਹੇ ਹਾਂ, ਇਹਦਾ ਮਤਲਬ ਤਿੰਨਾਂ ਮਾਵਾਂ ਤੋਂ ਅਸੀਂ ਟੁੱਟ ਰਹੇ ਹਾਂ। ਤੇ ਏਲੀਨੇਸ਼ਨ ਦੀ ਇਹ ਪੰਜਾਬ 'ਚ ਅਸੀਂ ਦੇਖ ਰਹੇ ਹਾਂ ਜਿਹੜੀ ਏਲੀਨੇਸ਼ਨ ਜਿਹੜੀ ਅਸੀਂ ਨਹੀਂ ਸਮਝੇ, ਜਿਹਨੂੰ ਅਸੀਂ ਮਹੱਤਤਾ ਨਹੀਂ ਦਿੱਤੀ। ਤੋ ਇੱਕ ਮੈਂ ਬਸ ਦੋ ਤਿੰਨ ਹੋਰ ਕਹਿ ਕੇ 1 ਮਿੰਟ 2 ਮਿੰਟ ਦੇ ਵਿੱਚ ਖਤਮ ਕਰ ਦਾਂਗਾ ਕਿ ਜਿਹੜਾ ਸਾਡੇ ਪੰਜਾਬ ਤੇ ਤਿੰਨ ਸਾਮਰਾਜੀ ਹਮਲੇ ਹੋਏ ਨੇ, ਮੈਂ ਬਸ ਨੁਕਤਾ ਹੀ ਦੱਸਣਾ ਹੈ। 20ਵੀਂ ਸਦੀ 'ਚ ਸਾਡੇ ਸੱਭਿਆਚਾਰ ਤੇ ਔਰ ਸਮੁੱਚੇ ਤੌਰ ਤੇ ਪੰਜਾਬ ਤੇ ਇੱਕ 47 ਦੀ ਵੰਡ ਹੋਈ ਹੈ, ਇੱਕ ਹਰਾ ਇਨਕਲਾਬ ਤੇ ਤੀਜਾ ਹੈ ਪ੍ਰਵਾਸ। ਇਹ ਸਾਮਰਾਜੀ ਹਮਲੇ ਨੇ ਸਾਡੇ, ਜਿਨ੍ਹਾਂ ਨੇ ਸਾਡੇ ਸੱਭਿਆਚਾਰ ਦਾ ਸੱਤਿਆਨਾਸ਼ ਕੀਤਾ, ਇਹ ਤਿੰਨਾਂ ਨੇ। ਅੱਛਾ, ਹੁਣ ਜਿਹੜਾ ਪ੍ਰਵਾਸ ਨੇ, ਜਿਹੜਾ ਸਿਰਫ ਇਹਦੇ ਇਸ ਵਿਸ਼ੇ ਨਾਲ ਸੰਬੰਧਿਤ ਜਿਹੜੀ ਗੱਲ ਕਰਨੀ ਹੈ, ਪ੍ਰਵਾਸ ਨੇ ਦੋ ਚੀਜ਼ਾਂ ਪੰਜਾਬ 'ਚ ਲਿਆਂਦੀਆਂ, ਸੂਡੋ ਇੰਟੈਲੈਕਚੁਅਲਿਜ਼ਮ, ਅਖੌਤੀ ਬੌਧਿਕਵਾਦ, ਤੇ ਨਾਲ ਲਿਆਂਦੀ ਜਿਹੜੀ ਅਖੌਤੀ ਬੌਧਿਕਵਾਦ ਨੇ ਲਿਆਂਦੀ ਬੌਧਿਕ ਕੰਗਾਲੀ, ਇੰਟੈਲੈਕਚੁਅਲ ਬੈਂਕਰਪਸੀ। ਤਾਂ ਹੁਣ ਮੈਂ ਆਖਰੀ ਜਿਹੜੀ ਗੱਲ ਇੱਥੇ ਖਤਮ ਕਰਨੀ ਹੈ ਕਿ ਇਹ ਸਾਰੀ ਹੈ ਡੀਹਿਊਮਨਾਈਜੇਸ਼ਨ, ਤੇ ਮੈਂ ਮਤਲਬ ਗੱਲ ਖਤਮ ਇੱਥੇ ਕਰਨੀ ਕਿ ਰੀਹਿਊਮਨਾਈਜੇਸ਼ਨ ਕਿਸ ਤਰ੍ਹਾਂ ਹੋਵੇ। ਅਮਾਨਵੀਕਰਨ ਤਾਂ ਹੋ ਗਿਆ ਸਾਡਾ ਪੂਰਾ ਪੰਜਾਬੀ, ਜਿਸ ਪੱਧਰ ਦਾ ਪੰਜਾਬੀਆਂ ਦਾ ਅਮਾਨਵੀਕਰਨ ਹੋਇਆ ਹੈ, ਤੇ ਮਾਫ ਕਰਨਾ ਗੱਲ ਕੌੜੀ ਹੈ, ਮੈਂ ਲਗਭਗ ਸਾਰੀ ਦੁਨੀਆ ਦੇਖੀ, ਜਿੰਨਾ ਕੰਜ਼ਿਊਮਰਿਜ਼ਮ ਦੇ ਸ਼ਿਕਾਰ ਪੰਜਾਬੀ ਲੋਕ ਹੋਇਆ ਕੋਈ ਦੁਨੀਆ 'ਚ ਨਹੀਂ ਹੋਇਆ। ਜਿੰਨਾ ਪੰਜਾਬੀ ਲੋਕਾਂ ਨੇ ਆਪਣਾ ਸੱਭਿਆਚਾਰ ਕਦਰਾਂ ਕੀਮਤਾਂ ਗਵਾਈਆਂ, ਕਿਸੇ ਨੇ ਨਹੀਂ ਗਵਾਈਆਂ। ਤੇ ਉਹ ਰੀਹਿਊਮਨਾਈਜੇਸ਼ਨ ਵੀ ਇਸੇ ਧਰਤੀ ਤੋਂ ਇਹ ਹੋਏਗੀ ਗੁਰੂ ਨਾਨਕ ਦੇ ਫਲਸਫੇ ਦੇ ਨਾਲ। ਗੁਰੂ ਨਾਨਕ ਦਾ ਫਲਸਫਾ ਜਿਹੜਾ ਮਤਲਬ ਸਰਮਾਏਦਾਰੀ ਦਾ ਫਲਸਫਾ ਹੈ, ਉਹ ਅਮਾਨਵੀ ਕਰਦਾ ਕਿ ਮਨੁੱਖ ਤੋਂ ਕੰਜ਼ਿਊਮਰ ਬਣਾ ਦਿੰਦਾ, ਉਹ ਤੋਂ ਮਨੁੱਖਤਾ ਹੀ ਖੋਹ ਲੈਂਦਾ। ਗੁਰੂ ਨਾਨਕ ਕੀ ਬਣਾਉਂਦਾ? ਮਨਮੁਖ ਤੋਂ ਗੁਰਮੁਖ, ਜਿਹੜਾ ਸੁਪਰ ਹਿਊਮਨ ਬੀਇੰਗ ਬਣਾ ਰਿਹਾ ਗੁਰੂ ਸਾਹਿਬ। ਤੇ ਗੁਰੂ ਗੋਬਿੰਦ ਸਿੰਘ ਜੀ ਉਹਨੂੰ ਕੀ ਬਣਾ ਰਹੇ ਆ ਉਸੇ ਗੁਰਮੁਖ ਨੂੰ? ਖਾਲਸਾ। ਤੇ ਖਾਲਸਾ ਕੌਣ ਹੈ?
ਪੂਰਨ ਤੌਰ ਤੇ ਜਾਗਰਤ ਮਨੁੱਖ, ਪੂਰਨ ਪੂਰਨ ਜੋਤ ਜਗੇ ਘਟ ਮੇਂ, ਤਬ ਖਾਲਸ ਤਾਹਿ ਨਿਖਾਲਸ ਜਾਣੇ। ਤੋ ਇਹ ਧਰਤੀ ਉਹ ਧਰਤੀ ਹੈ ਜਿੱਥੇ ਕਿ ਮਨੁੱਖਤਾ ਦੇ ਮਨੁੱਖੀ ਵਿਕਾਸ ਦਾ ਵੀ ਜਿਹੜਾ ਸਿਖਰ ਖਾਲਸੇ ਦੇ ਰੂਪ 'ਚ ਨਵੇਂ ਮਨੁੱਖ ਦੀ ਸਿਰਜਣਾ ਹੋਈ ਹੈ। ਤੋ ਉੱਥੋਂ ਹੀ ਸਾਨੂੰ ਜਿਹੜਾ ਇਹ ਜੋ ਉਸ ਦਲਦਲ 'ਚ ਅਸੀਂ ਫਸੇ ਹੋਏ ਹਾਂ ਅੱਜ ਸਰਮਾਏਦਾਰੀ ਦੀ, ਤੇ ਉਹਦੇ ਚੋਂ ਕੱਢਣ ਲਈ ਸਾਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਜਿਹੜਾ, ਉਹੀ ਸਾਨੂੰ ਜਿਹੜਾ ਗੁਰੂ ਨਾਨਕ ਦਾ ਫਲਸਫਾ ਹੀ ਕੱਢ ਸਕਦਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਪ੍ਰੋਫੈਸਰ ਸਾਹਿਬ। ਹੁਣ ਇਹ ਕਾਨਫਰੰਸ ਆਪਣੇ ਅੰਤ ਵੱਲ ਵੱਧ ਰਹੀ ਹੈ। ਮੇਰੇ ਵੀ ਕੁਝ, ਮਤਲਬ ਮੇਰਾ ਵੀ ਜੀ ਕਰਦਾ ਕਿ ਮੈਂ ਕੁਝ ਗੱਲਾਂ ਕਰਾਂ, ਪਰ ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਨਹੀਂ ਇਸ ਤਰ੍ਹਾਂ ਕੁਝ ਕਰ ਅਲੱਗ ਤੋਂ ਕਰਾਂਗੀ। ਤੇ ਮੈਂ ਹੁਣ ਕਹਾਂਗੀ ਆਪਣੇ ਮੈਡਮ ਜਸਵੀਰ ਕੌਰ ਨੂੰ ਕਿ ਸੰਖੇਪ ਦੇ ਵਿੱਚ ਜਿਹੜੀ ਰਿਪੋਰਟ ਹੈ।